ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਜੀ। ਸੋ ਲੋ ਜੀ, ਅੱਜ ਦੀ ਜੋ ਵੈਰਾਈਟੀ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਲਹਿੰਗੇ, ਸ਼ਰਾਰੇ, ਗਰਾਰੇ, ਅਨਾਰਕਲੀ। ਸੋ ਮੇਰੀ ਇੱਕ ਬੇਨਤੀ ਹੈ, ਪੂਰੀ ਲੌਂਗ ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਭ ਦਾ ਪ੍ਰਾਈਸ ਮੈਂਸ਼ਨ ਰਹੇਗਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲੈਣਾ। ਜਿਨ੍ਹਾਂ ਨੂੰ ਵੈਡਿੰਗ ਦੇ ਲਗਜ਼ਰੀ ਕਨਸੈਪਟ ਚਾਹੀਦੇ ਆ, ਸ਼ਰਾਰੇ, ਗਰਾਰੇ, ਲਹਿੰਗੇ, ਅਨਾਰਕਲੀ। ਸੋ ਜਿਵੇਂ ਕਿ ਆਹ ਵਾਲਾ ਆਰਟੀਕਲ ਹੈ, ਪਹਿਲਾ ਆਰਟੀਕਲ ਤੁਸੀਂ ਨਿਗਾਹ ਕਰ ਲਓ। ਮੈਂ ਸਾਰੇ ਤੁਹਾਨੂੰ ਡਿਜ਼ਾਈਨ ਦਿਖਾਊਂਗਾ, ਸਾਰੀ ਵੈਰਾਈਟੀ ਦਿਖਾਊਂਗਾ, ਵੀਡੀਓ ਨੂੰ ਪੂਰਾ ਦੇਖਣਾ। ਸੋ ਪਹਿਲਾਂ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਅਗਰ ਕਨਸੈਪਟ ਸੋਹਣੇ ਲੱਗੇ ਤਾਂ ਪਲੀਜ਼ ਮੇਰੀ ਬੇਨਤੀ ਹੈ, ਕਮੈਂਟ ਜ਼ਰੂਰ ਕਰਿਓ ਸੋਹਣੇ ਸੋਹਣੇ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਲਓ ਜੀ, ਪਹਿਲਾ ਆਰਟੀਕਲ ਚੈੱਕ ਕਰੋ, ਅਨਾਰਕਲੀ ਨਾਲ ਲਹਿੰਗਾ। ਪਹਿਲਾਂ ਮੈਂ ਤੁਹਾਨੂੰ ਮਾਡਲ ਦੇ ਪਾਇਆ ਦਿਖਾਣਾ ਪੀਸ। ਆਪਾਂ ਗਾਣੇ ਨਾਲ ਨਹੀਂ ਦਿਖਾ ਸਕਦੇ ਕਿਉਂਕਿ ਫਿਰ ਇਹਦੇ 'ਚ ਗਾਣੇ ਨਾਲ ਥੋੜਾ ਇਸ਼ੂ ਹੋ ਜਾਂਦਾ YouTube ਤੇ। ਸੋ ਇਸ ਕਰਕੇ ਆਪਾਂ ਵਿਦਆਊਟ Song ਦਿਖਾ ਰਹੇ ਹਾਂ, ਵਿਦਆਊਟ ਮਿਊਜ਼ਿਕ ਦਿਖਾ ਰਹੇ ਹਾਂ। ਸੋ ਪੀਸ ਤੁਸੀਂ ਦੇਖਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਾਇਆ ਹੋਇਆ। ਸੋ ਇਹ ਉਹ ਪੀਸ ਰੈਡੀ ਕਰਵਾਇਆ ਤੁਹਾਡੇ ਵਾਸਤੇ ਸਪੈਸ਼ਲ ਆਰਟੀਕਲ। ਹੁਣ ਇਹ ਉਹ ਆਈਟਮ ਹੈ ਜਿਵੇਂ ਕਿ ਬੁਟੀਕ ਵਾਲਿਆਂ ਤੋਂ ਆਪਾਂ ਰੈਡੀ ਕਰਵਾਉਂਦੇ ਹਾਂ ਜਾਂ ਕਿਸੇ ਤੋਂ ਵੀ ਰੈਡੀ ਕਰਵਾਉਂਦੇ ਹਾਂ ਕਾਰੀਗਰ ਤੋਂ, ਮੋਸਟਲੀ ਇਹ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਰੈਡੀ ਨਹੀਂ ਹੁੰਦੀ, ਕਿਉਂਕਿ ਸਾਡੀ ਕੁਆਂਟੀਟੀ ਬਣਦੀ ਹੈ, ਕੁਆਂਟੀਟੀ ਕਰਕੇ ਇਹਦਾ ਰੇਟ ਜੋ ਨਿਕਲ ਕੇ ਆਇਆ, ਰੇਟ ਬਿਲਕੁਲ ਘੱਟ ਆਇਆ। ਸੋ ਅਨਾਰਕਲੀ ਬੜੀ ਸ਼ਾਨਦਾਰ ਹੈ, ਫੁੱਲ ਹੈਵੀ ਅਨਾਰਕਲੀ, ਫੁੱਲ ਫਲੇਅਰ ਦੇ ਵਿੱਚ, ਫਰੰਟ ਚੌਵੀ ਪੰਜ ਸੌ, ਫਰੰਟ ਔਰ ਬੈਕ ਤੇ ਸਾਰਾ ਹੈਵੀ ਕੰਮ ਆਏਗਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਲਹਿੰਗੇ ਨਾਲ ਅਨਾਰਕਲੀ ਹੈ। ਲਹਿੰਗਾ ਦਿਖਾ ਦੇ ਰੋਮੀ, ਲਹਿੰਗਾ ਬਣਿਆ ਹੋਇਆ ਜੀ ਫੁੱਲ ਫਲੇਅਰ ਦੇ ਵਿੱਚ, ਲਹਿੰਗਾ ਵੀ ਹੈ ਤੇ ਨਾਲ ਅਨਾਰਕਲੀ ਵੀ। ਸੋ ਫਰੰਟ ਔਰ ਬੈਕ ਤੇ ਕੰਮ ਆ ਰਿਹਾ ਜੀ। ਸੋ ਆ ਫਰੰਟ ਔਰ ਬੈਕ ਤੇ ਕੰਮ ਆ ਰਿਹਾ। ਸੋ ਆ ਇਹਦੇ ਸਲੀਵਸ ਤੇ ਵਰਕ ਆਏਗਾ, ਬਾਜੂ ਤੇ ਹੈਵੀ ਕੰਮ ਆਏਗਾ। ਅਨਾਰਕਲੀ ਬੜੀ ਸ਼ਾਨਦਾਰ ਹੈ, ਫਰੰਟ ਔਰ ਬੈਕ ਤੇ ਕੰਮ, ਨਾਲ ਅਨਾਰਕਲੀ ਨਾਲ ਲਹਿੰਗਾ। ਸਭ ਤੋਂ ਵੱਡੀ ਗੱਲ ਇਹ ਇਹ ਚੀਜ਼ ਉਹਨਾਂ ਵਾਸਤੇ ਵੀ ਹੈ ਜਿਨ੍ਹਾਂ ਦੀ ਅੰਗੇਜਮੈਂਟ ਹੈ, ਜਿਨ੍ਹਾਂ ਨੇ ਬ੍ਰਾਈਡਲ ਦੇ ਲਈ ਕੁਝ ਨਵਾਂ ਕਲਰ ਪਾਣਾ ਉਹ ਵੀ ਲੈ ਸਕਦੇ ਆ, ਜਿਨ੍ਹਾਂ ਨੇ ਅੰਗੇਜਮੈਂਟ ਤੇ ਵੇਅਰ ਕਰਨੀ ਆ ਉਹ ਵੀ ਲੈ ਸਕਦੇ ਆ, ਜਿਨ੍ਹਾਂ ਦੀ ਬ੍ਰਦਰ ਦੀ ਮੈਰਿਜ ਹੈ, ਸਿਸਟਰ ਦੀ ਮੈਰਿਜ ਹੈ, ਜਿਨ੍ਹਾਂ ਨੇ ਹੈਵੀ ਕਨਸੈਪਟ ਲੈਣਾ ਉਹ ਵੀ ਲੈ ਸਕਦੇ ਆ। ਸੋ ਦੁਪੱਟਾ ਪੂਰਾ ਜਾਲ ਹੈਵੀ ਬਣਾਇਆ, ਜਿਹੜਾ ਰੇਟ ਰਹੂਗਾ ਇਸ ਦਾ ਚੌਵੀ ਹਜ਼ਾਰ ਪੰਜ ਸੌ। ਅਗਲਾ ਕਨਸੈਪਟ ਮੈਂ ਤੁਹਾਨੂੰ ਦਿਖਾਣਾ, ਸੋ ਵੀਡੀਓ ਨੂੰ ਪੂਰਾ ਦੇਖਣਾ, ਸਭ ਦਾ ਮੈਂ ਪ੍ਰਾਈਸ ਮੈਂਸ਼ਨ ਕਰੂੰਗਾ। ਅਗਰ ਤੁਸੀਂ ਇਸ ਦਾ ਸਕਰੀਨਸ਼ਾਟ ਲੈਣਾ, ਆਰਡਰ ਕਰ ਲਓ ਫਟਾਫਟ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਆ, ਸੋ ਜਲਦੀ ਆਰਡਰ ਕਰੋ। ਸਪੈਸ਼ਲ ਯੈਲੋ ਮਸਟਰਡ ਕਲਰ ਦੇ ਵਿੱਚ ਮੈਂ ਲੈ ਕੇ ਆਇਆ ਜੀ ਗਰਾਰਾ ਸੂਟ, ਬੜਾ ਸ਼ਾਨਦਾਰ। ਸੋ ਜਿੰਨੀ ਵੀ ਮੇਰੇ ਕੋਲ ਵੈਰਾਈਟੀ ਆਈ ਹੈ, ਗਰਾਰੇ, ਲਹਿੰਗੇ, ਸ਼ਰਾਰੇ ਜਿੰਨੇ ਵੀ ਆਏ ਨੇ ਨਾ, ਪੀਸ ਇੱਕ ਤੋਂ ਇੱਕ ਬਣ ਕੇ ਆਏ ਨੇ, ਮਤਲਬ ਕਿ ਹਰ ਪੀਸ ਮੂੰਹੋਂ ਬੋਲਦਾ। ਆ ਲਓ ਗਰਾਰਾ ਚੈੱਕ ਕਰੋ, ਫਰੰਟ ਔਰ ਬੈਕ ਤੇ ਪੂਰਾ ਹੈਵੀ ਕੰਮ ਆਏਗਾ ਗਰਾਰੇ ਦੇ। ਸੋ ਗਰਾਰਾ ਬੜਾ ਸ਼ਾਨਦਾਰ ਬਣਾਇਆ। ਸੋ ਆਹ ਆ ਰਿਹਾ ਜੀ ਇਹਦਾ ਗਰਾਰੇ ਦਾ ਫਲੇਅਰ, ਗਰਾਰੇ ਦਾ ਫਲੇਅਰ ਦੇਖੋ ਤੁਸੀਂ ਕਿੰਨਾ ਹੈਵੀ ਹੈ। ਸੋ ਗਰਾਰੇ ਦਾ ਫਲੇਅਰ ਬੜਾ ਸ਼ਾਨਦਾਰ ਬਣਿਆ ਹੋਇਆ। ਸੋ ਆਹ ਆ ਰਿਹਾ ਗਰਾਰਾ ਇਹਦਾ। ਸੋ ਆਹ ਆ ਰਹੀ ਹੈ ਇਹਦੀ ਸ਼ਰਟ, ਸ਼ਰਟ ਦਾ ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸ਼ੋਰਟ ਸ਼ਰਟ ਨਾਲ ਗਰਾਰਾ ਸੂਟ ਬੜਾ ਪਿਆਰਾ ਹੈ ਇਹ। ਆ ਸ਼ਰਟ ਪ੍ਰੋਪਰ ਹੈਵੀ, ਬਾਜੂ ਦਿਖਾ ਦੇ ਰਹਾ ਮੈਂ, ਕਲੋਜ਼ ਅਪ ਤੋਂ ਦਿਖਾ ਦੇ ਥੋੜਾ ਡਿਜ਼ਾਈਨ। ਸੋ ਇਹ ਚੀਜ਼ਾਂ ਲਈ ਮੈਨੂੰ ਖਾਸ ਬੋਲਣਾ ਨਹੀਂ ਪੈਂਦਾ, ਕਿਉਂਕਿ ਚੀਜ਼ ਅਸੀਂ ਜੇ ਤੁਸੀਂ ਰੀਲ ਦੇਖ ਲਈ ਜਾਂ ਵੀਡੀਓਜ਼ ਦੇਖ ਲਈ YouTube ਤੇ, ਤਾਂ ਨਾਲ ਦੀ ਨਾਲ ਕਸਟਮਰ ਬਾਏ ਕਰ ਦਿੰਦਾ। ਫੋਰ ਸਾਈਡ ਦੁਪੱਟਾ। ਸੋ ਰੇਟ ਆ ਰਿਹਾ ਜੀ ਇਸ ਦਾ ਪੀਸ ਅਜੇ ਬਣ ਕੇ ਆਇਆ। ਇਸ ਦਾ ਰੇਟ ਆਏਗਾ ਜੀ ਉੱਨੀ ਹਜ਼ਾਰ ਛੇ ਸੌ ਰੁਪਏ। ਦਬਕੇ ਵਰਕ ਦਾ ਇੱਕ ਬੜਾ ਪਿਆਰਾ ਗਰਾਰਾ ਸੂਟ ਰੈਡੀ ਕਰਵਾਇਆ ਤੁਹਾਡੇ ਵਾਸਤੇ। ਕਲਰ ਵੀ ਇੰਨਾ ਸ਼ਾਨਦਾਰ, ਡਿਜ਼ਾਈਨ ਵੀ ਇੰਨਾ ਸ਼ਾਨਦਾਰ। ਸੋ ਪੀਸ ਦੇਖ ਲਓ ਜੀ, ਗਰਾਰਾ ਸੂਟ ਸੁਪਰ ਹਿੱਟ ਬਣ ਗਿਆ ਹੈ। ਸੋ ਇਸ ਟਾਈਮ ਦਾ ਬਿਲਕੁਲ ਨਵਾਂ ਗਰਾਰਾ ਸੂਟ ਚੈੱਕ ਕਰੋ ਕਿੰਨਾ ਪਿਆਰਾ ਹੈ ਜੀ। ਤੁਸੀਂ ਗਰਾਰਾ ਦੇਖੋ, ਫੁੱਲ ਹੈਵੀ ਫਲੇਅਰ, ਮੈਂ ਕਹਿੰਦਾ ਲਹਿੰਗੇ ਤੋਂ ਵੱਧ ਫਲੇਅਰ ਨੇ ਇਹਨਾਂ ਦੇ। ਸੋ ਜਿਨ੍ਹਾਂ ਨੂੰ ਫੁੱਲ ਫਲੇਅਰ ਦੇ ਵਿੱਚ ਗਰਾਰਾ ਚਾਹੀਦਾ ਔਰ ਪੂਰਾ ਹੈਵੀ ਕੰਮ ਚਾਹੀਦਾ, ਖੂਬਸੂਰਤ ਹੈ, ਕਿਆ ਚੀਜ਼ ਬਣਾਈ ਹੈ ਕਾਰੀਗਰ ਨੇ। ਸੋ ਫਰੰਟ ਬੈਕ ਤੇ ਕੰਮ ਆ ਰਿਹਾ ਸਾਰਾ ਦਬਕੇ ਦਾ, ਪੀਸ ਬੜਾ ਸੋਹਣਾ। ਸੋ ਸ਼ਰਟ ਦੇਖੋ ਕਿੰਨੀ ਸ਼ਾਨਦਾਰ ਹੈ। ਓਏ ਹੋਏ, ਸ਼ਰਟ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਸੋ ਲਾਈਨਿੰਗ ਵਗੈਰਾ ਨਾਲ ਹੈ ਇਹਦੇ ਸ਼ਰਟ ਦੇ। ਆ ਲਓ, ਸ਼ਾਰਟ ਸ਼ਰਟ ਨਾਲ ਗਰਾਰਾ, ਬੜਾ ਪਿਆਰਾ ਆਰਟੀਕਲ। ਪ੍ਰੋਪਰ ਹੈਵੀ ਬਾਜੂ ਤੇ ਕੰਮ ਆਊਗਾ, ਪ੍ਰੋਪਰ ਹੈਵੀ ਫਰੰਟ ਤੇ ਕੰਮ ਆ ਰਿਹਾ ਸ਼ਰਟ ਦੇ। ਸੋ ਆ ਰਿਹਾ ਇਹਦਾ ਦੁਪੱਟਾ। ਗਰਾਰਾ ਸੂਟ ਕਿਵੇਂ ਲੱਗਿਆ ਮੈਨੂੰ ਜ਼ਰੂਰ ਦੱਸਿਓ। ਸੋ ਫੋਰ ਸਾਈਡ ਪੂਰਾ ਹੈਵੀ ਦੁਪੱਟਾ। ਸੋ ਗਰਾਰੇ ਸੂਟ ਦਾ ਕੰਮ ਵੀ ਬੜਾ ਸੋਹਣਾ, ਕਲਰ ਵੀ ਬਹੁਤ ਸੋਹਣਾ, ਫੈਬਰਿਕ ਵੀ ਸੋਹਣਾ, ਸੋ ਰੇਟ ਵੀ ਸੋਹਣਾ। ਜਿਹੜਾ ਰੇਟ ਆ ਰਿਹਾ ਜੀ, ਉਹ ਆ ਰਿਹਾ ਇੱਕੀ ਹਜ਼ਾਰ ਅੱਠ ਸੌ ਰੁਪਏ। ਆਹ ਵਾਲਾ ਡਿਜ਼ਾਈਨ ਤਾਂ ਸਭ ਨੂੰ ਪਤਾ ਵੀ ਕਿੰਨਾ ਕੁ ਜ਼ਿਆਦਾ ਵਾਇਰਲ ਹੋਇਆ, ਕਿਉਂਕਿ ਇਹ ਡਿਜ਼ਾਈਨ ਦੇ ਵਿੱਚ ਸੂਟ ਆਇਆ ਸੀਗਾ ਜਿਹਦਾ ਰੇਟ ਸੀਗਾ ਪਹਿਲਾਂ ਬਾਰਾਂ ਸੌ, ਫਿਰ ਨਿਕਲਿਆ ਪਚਵੰਜਾ ਸੌ, ਫਿਰ ਬਵੰਜਾ ਸੌ। ਸੂਟ ਇੰਨਾ ਕੁ ਵਾਇਰਲ ਹੋਇਆ ਕਿ ਸੂਟ ਹਰ ਕਿਸੇ ਨੇ ਬਾਏ ਕਰਿਆ। ਸੋ ਹੁਣ ਇਹ ਕਨਸੈਪਟ ਮੈਂ ਰੈਡੀ ਕਰਵਾਤਾ ਜੀ ਸੂਟ ਦੀ ਲਹਿੰਗੇ ਦੇ ਵਿੱਚ। ਲਓ ਜੀ, ਪਿਓਰ ਕਰੇਪ ਦਾ ਲਹਿੰਗਾ ਬਣਵਾਇਆ ਸਪੈਸ਼ਲ ਔਨ ਡਿਮਾਂਡ ਤੇ। ਇਹ ਸੈਂਪਲ ਦੇ ਤੌਰ ਤੇ ਪੀਸ ਆਇਆ ਜੀ। ਸੋ ਮੈਨੂੰ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਹਦੇ ਆਪਾਂ ਰੰਗ ਰੈਡੀ ਕਰਵਾਈਏ ਹੋਰ ਜਾਂ ਨਾ ਕਰਵਾਈਏ। ਤੁਹਾਨੂੰ ਡਿਜ਼ਾਈਨ ਪਸੰਦ ਹੈ, ਇਹਦੇ ਰੰਗ ਮੈਨੂੰ ਜਰੂਰ ਦੱਸਿਓ, ਮੈਂ ਰੈਡੀ ਤਾਂ ਕਰਵਾਉਂਗਾ ਜੇ ਤੁਸੀਂ ਕਮੈਂਟ ਕਰੋਗੇ ਵੀ ਹਾਂਜੀ ਕਰਵਾਓ ਜੀ ਇਹਦੇ ਰੰਗ। ਫਿਰ ਆਪਾਂ ਦਸ ਤੋਂ ਬਾਰਾਂ ਰੰਗ ਰੈਡੀ ਕਰਵਾਵਾਂਗੇ। ਪਹਿਲਾਂ ਇਹ ਦੱਸੋ ਕਿ ਤੁਹਾਨੂੰ ਪਸੰਦ ਹੈ ਇਹ ਚੀਜ਼। ਮਤਲਬ ਕਿ ਇਹ ਡਿਜ਼ਾਈਨ ਤਾਂ ਸੁਪਰ ਹਿੱਟ ਹੈ, ਸੂਟ ਦੇ ਵਿੱਚ ਆਇਆ ਸੀਗਾ, ਹੁਣ ਲਹਿੰਗੇ ਦੇ ਵਿੱਚ ਰੈਡੀ ਕਰਵਾਤਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਦਸ ਹਜ਼ਾਰ ਦੋ ਸੌ ਰੁਪਏ। ਸੋ ਕੰਟਰਾਸਟ ਦੁਪੱਟਾ, ਕੰਬੀਨੇਸ਼ਨ ਦੁਪੱਟਾ ਆਊਗਾ। ਸੋ ਇਹਦੇ ਵਿੱਚ ਰੰਗ ਆਪਾਂ ਰੈਡੀ ਕਰਵਾਵਾਂਗੇ, ਹਜੇ ਪੀਸ ਸਿੰਗਲ ਆਇਆ। ਸੋ ਤੁਸੀਂ ਜਲਦੀ ਤੋਂ ਜਲਦੀ ਕਮੈਂਟ ਕਰਕੇ ਦੱਸ ਦਿਓ ਕਿ ਇਹਦੇ ਆਪਾਂ ਸ਼ੇਡ ਰੈਡੀ ਕਰਵਾਈਏ ਜਾਂ ਨਾ। ਤੁਹਾਡੇ ਲਈ ਸੈਲੀਬ੍ਰਿਟੀ ਮੈਂ ਆਰਟੀਕਲ ਰੈਡੀ ਕਰਵਾਇਆ ਲਹਿੰਗੇ ਦੇ ਵਿੱਚ, ਬੜਾ ਪਿਆਰਾ ਪੀਸ ਹੈ। ਤੁਸੀਂ ਪਹਿਲਾਂ ਚੈੱਕ ਕਰ ਲਓ, ਬੁਟੀਕ ਦਾ ਡਿਜ਼ਾਈਨ ਹੈ ਇਹ। ਤੁਸੀਂ ਪਹਿਲਾਂ ਬੁਟੀਕ ਦਾ ਡਿਜ਼ਾਈਨ ਚੈੱਕ ਕਰ ਲਓ ਪਾਇਆ ਹੋਇਆ। ਸੋ ਬੜਾ ਪਿਆਰਾ ਲਹਿੰਗਾ ਸੂਟ ਹੈ ਇਹ। ਸੋ ਪਹਿਲਾਂ ਲਹਿੰਗਾ ਚੈੱਕ ਕਰੋ ਤੁਸੀਂ, ਪਿਓਰ ਗਲਾਸ ਔਰਗੈਂਜ਼ਾ ਤੇ ਲਹਿੰਗਾ ਰੈਡੀ ਕਰਵਾਇਆ, ਪੂਰਾ ਹੈਵੀ ਲਹਿੰਗਾ। ਸੋ ਪੂਰਾ ਹੈਵੀ ਕੰਮ ਲਹਿੰਗੇ ਦੇ, ਲਹਿੰਗੇ ਦਾ ਫਲੇਅਰ ਵੀ ਪੂਰਾ ਹੈਵੀ ਹੈ, ਫੁੱਲ ਫਲੇਅਰ ਦੇ, ਫਲੇਅਰ ਬਹੁਤ ਆ ਮੰਮੀ ਇਹਦਾ। ਸੋ ਜਿਨ੍ਹਾਂ ਨੂੰ ਮਤਲਬ ਕਿ ਫਲੇਅਰ ਕਾਫੀ ਜ਼ਿਆਦਾ ਚਾਹੀਦਾ ਹੁੰਦਾ ਤਾਂ ਆ ਲਹਿੰਗਾ ਬਾਈ ਕਰ ਲਿਓ, ਲਹਿੰਗਾ ਬੜਾ ਸ਼ਾਨਦਾਰ ਹੈ। ਔਰ ਚੈੱਕ ਕਰੋ ਜੀ ਸ਼ਰਟ ਦਾ ਡਿਜ਼ਾਈਨ, ਔਰ ਆਹ ਆ ਰਹੀ ਹੈ ਇਹਦੀ ਸ਼ਰਟ, ਸ਼ੋਰਟ ਸ਼ਰਟ ਨਾਲ ਲਹਿੰਗਾ ਬੜਾ ਪਿਆਰਾ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ, ਦੁਪੱਟਾ ਪੂਰਾ four side heavy, pure glass organza fabric ਹੈ। ਸੋ ਸਪੈਸ਼ਲ ਇਹ ਆਰਟੀਕਲ ਉਹ ਆਰਟੀਕਲ ਹੈ ਜਿਵੇਂ ਤੁਸੀਂ ਅੰਗੇਜਮੈਂਟ ਤੇ ਪਾਣਾ ਹੈ ਜਾਂ ਬ੍ਰਦਰ ਦੀ ਮੈਰਿਜ ਤੇ ਪਾਣਾ ਹੈ ਜਾਂ ਜਿਵੇਂ ਤੁਸੀਂ ਆਪਣੇ ਦਾਜ ਵਰੀ ਲਈ ਕੋਈ ਲਹਿੰਗਾ ਲੈਣਾ, ਤਾਂ ਬੜਾ ਪਿਆਰਾ ਪੀਸ ਹੈ। ਰਿਸੈਪਸ਼ਨ ਤੇ, ਪਾਰਟੀ ਫੰਕਸ਼ਨ ਤੇ। ਰੇਟ ਆਏਗਾ ਇਸ ਦਾ ਸਤਾਈ ਹਜ਼ਾਰ ਦੋ ਸੌ ਰੁਪਏ। ਲਹਿੰਗਾ ਸੂਟ ਰੀਸਟਾਕ ਹੋ ਗਿਆ ਜੀ, ਗਾਜ਼ਰੀ ਸ਼ੇਡ ਵਾਲਾ, ਬੜਾ ਸੋਹਣਾ ਲਹਿੰਗਾ ਸੂਟ ਹੈ ਇਹ। ਸੁਪਰ ਹਿੱਟ ਲਹਿੰਗਾ ਗਿਆ ਮੇਰਾ ਇਹ ਪੂਰੇ ਸੀਜ਼ਨ ਦੇ ਵਿੱਚ। ਲਹਿੰਗਾ ਆਏਗਾ ਪੂਰਾ ਹੈਵੀ ਫਲੇਅਰ, ਲਹਿੰਗਾ ਬੜਾ ਸ਼ਾਨਦਾਰ। ਸੋ ਲਹਿੰਗੇ ਦਾ ਫਲੇਅਰ ਬਹੁਤ ਹੈ। ਸੋ ਲਹਿੰਗਾ ਬੜਾ ਪਿਆਰਾ ਬਣਿਆ ਹੋਇਆ। ਸੋ ਲਹਿੰਗਾ ਆ ਰਿਹਾ ਸਾਰਾ ਹੈਂਡਵਰਕ ਦੇ ਵਿੱਚ। ਪਰ ਆਹ ਆ ਰਹੀ ਹੈ ਇਹਦੀ ਸ਼ਰਟ, ਫਰੰਟ ਬੈਕ ਤੇ ਲਹਿੰਗੇ ਤੇ ਕੰਮ ਆਊਗਾ। ਜੇ ਹੋਰ ਹੈਵੀ ਕਰਨਾ, ਫਲਫੀ ਕਰਨਾ, ਤਾਂ ਇਸ ਦੇ ਨੀਚੇ ਕੇਨ ਲਵਾ ਲਓ ਤੁਸੀਂ। ਔਰ ਆਹ ਆ ਰਹੀ ਹੈ ਸ਼ਰਟ, ਸ਼ਰਟ ਦਾ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਕੰਮ ਔਰ ਦੁਪੱਟਾ ਫੋਰ ਸਾਈਡ। ਜਿਹੜਾ ਪ੍ਰਾਈਸ ਆਊਗਾ ਜੀ, ਉਹ ਆਏਗਾ ਉੱਨੀ ਹਜ਼ਾਰ ਅੱਠ ਸੌ ਰੁਪਏ। ਉੱਨੀ ਹਜ਼ਾਰ ਅੱਠ ਸੌ ਇਸ ਲਹਿੰਗੇ ਦਾ ਰੇਟ ਹੈ। ਆਰਡਰ ਤੁਸੀਂ ਆਪਣਾ ਫਟਾਫਟ ਕਰ ਲਓ। ਲੋ ਜੀ, ਫੁੱਲ ਫਲੇਅਰ ਦੇ ਵਿੱਚ ਸ਼ਰਾਰਾ ਸੂਟ ਲੈ ਕੇ ਆਇਆ ਬੜਾ ਪਿਆਰਾ। ਇਹ ਗਰਾਰਾ ਨਹੀਂ, ਇਹ ਸ਼ਰਾਰਾ ਆਊਗਾ। ਜਿਹੜਾ ਗਰਾਰਾ ਹੁੰਦਾ ਚੋਣਾਂ ਵਾਲਾ ਹੁੰਦਾ। ਸੋ ਇਹ ਆਊਗਾ ਸ਼ਰਾਰਾ ਸੂਟ ਫੁੱਲ ਫਲੇਅਰ ਦੇ ਵਿੱਚ। ਦੋ ਸ਼ੇਡ ਰੈਡੀ ਹੋਏ ਆ, ਬਰਾਊਨ ਤੇ ਇੱਕ ਨਵਾਂ ਜਿਹਾ ਪੀਕੌਕ ਕਲਰ। ਸ਼ਰਾਰੇ ਦੇ ਕੰਮ ਚੈੱਕ ਕਰੋ, ਸ਼ਰਾਰਾ ਆ ਰਿਹਾ ਜੀ ਫੁੱਲ ਫਲੇਅਰ ਦੇ ਵਿੱਚ। ਸ਼ਰਾਰੇ ਦਾ ਫਲੇਅਰ ਚੈੱਕ ਕਰੋ ਕਿੰਨਾ ਹੈਵੀ ਹੈ। ਸੋ ਆਹ ਆ ਰਿਹਾ ਇਹਦਾ ਸ਼ਰਾਰਾ, ਸ਼ਰਾਰੇ ਤੇ ਸਾਰਾ ਹੈਂਡ ਵਰਕ, ਫਰੰਟ ਬੈਕ ਤੇ ਕੰਮ ਆਊਗਾ। ਸੋ ਆਹ ਇਹਦੀ ਸ਼ਰਟ ਆ ਰਹੀ ਹੈ। ਸੋ ਦੋ ਸ਼ੇਡ ਰੈਡੀ ਕਰਵਾਏ ਆ, ਸ਼ਰਟ ਵੀ ਬੜੀ ਪਿਆਰੀ ਬਣੀ ਹੋਈ ਹੈ। ਆ ਲਓ, ਆਹ ਇਹਦੀ ਸ਼ਰਟ ਆ ਰਹੀ ਹੈ। ਸ਼ਰਟ ਤੇ ਸਾਰਾ ਹੈਂਡ ਵਰਕ, ਪ੍ਰੋਪਰ ਬਾਜੂ ਤੇ ਕੰਮ। ਜਿਹੜਾ ਫੈਬਰਿਕ ਆ ਰਿਹਾ, ਉਹ ਆ ਰਿਹਾ ਪਿਓਰ ਦਾ ਫੈਬਰਿਕ, ਪਿਓਰ ਜਰਾਫ। ਲੋ ਜੀ, ਦੁਪੱਟਾ ਆਏਗਾ ਪੂਰਾ four side with corner. So colour ਤੁਹਾਨੂੰ ਮਿਲਣਗੇ ਦੋ, ਇੱਕ ਕਲਰ ਮਿਲੂਗਾ ਤੁਹਾਨੂੰ ਆਹ ਵਾਲਾ ਰਾਮਾ ਗ੍ਰੀਨ ਮੋਰਪੰਖੀ ਦਾ ਸ਼ੇਡ ਆ, ਬੜਾ ਪਿਆਰਾ ਸ਼ੇਡ ਆ। ਲੋ ਜੀ, wedding special outfit, beautiful article. ਲੋ ਜੀ, ਇੱਕ ਆਏਗਾ ਕਲਰ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਚੌਵੀ ਹਜ਼ਾਰ ਪੰਜ ਸੌ। ਆ ਲਓ। ਸੋ ਇਹ ਆਈਟਮ ਉਹਨਾਂ ਲਈ ਹੈ ਜਿਹੜੇ ਸਪੈਸ਼ਲ ਸ਼ਰਾਰਾ ਲਵਰਸ ਆ, ਜਿਹੜੇ ਮਤਲਬ ਕਿ ਸ਼ਰਾਰਾ ਕਨਸੈਪਟ ਜ਼ਿਆਦਾ ਮੰਗਦੇ ਆ। ਆ ਲਓ, ਸਭ ਤੋਂ ਸੋਹਣਾ ਆਊਟਫਿਟ ਹੈ। ਸੋ ਜਲਦੀ ਆਰਡਰ ਕਰ ਲਓ, ਚੌਵੀ ਹਜ਼ਾਰ ਪੰਜ ਸੌ ਰੇਟ ਹੈ। ਇਸ ਟਾਈਮ ਗਰਾਰੇ ਸੂਟ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਹੈ ਕਿ ਭਾਜੀ ਸਾਨੂੰ ਵੈਡਿੰਗ ਸਪੈਸ਼ਲ ਗਰਾਰਾ ਸੂਟ ਚਾਹੀਦਾ, ਕਿ ਸਾਡੇ ਬ੍ਰਦਰ ਦੀ ਮੈਰਿਜ ਹੈ, ਸਾਡੇ ਸਿਸਟਰ ਦੀ ਮੈਰਿਜ ਹੈ, ਸਾਡੇ ਰਿਲੇਟਿਵ ਦੇ ਵਿੱਚ ਮੈਰਿਜ ਹੈ, ਚਾਹੇ ਥੋੜੇ ਖਾਸ ਮੈਰਿਜ ਹੈ, ਤੁਸੀਂ ਗਰਾਰਾ ਸੂਟ ਲੱਭ ਰਹੇ ਹੋ ਸਭ ਤੋਂ ਸੋਹਣਾ। ਲਓ ਜੀ, ਗਰਾਰਾ ਸੂਟ ਲੈ ਕੇ ਆਇਆ, ਦੋ ਕਲਰ ਰੈਡੀ ਕਰਵਾਏ ਆ, ਰਸਟ ਔਰ ਰੈੱਡ। ਲਓ ਜੀ, ਗਰਾਰਾ ਚੈੱਕ ਕਰੋ, ਪੂਰਾ ਹੈਵੀ ਗਰਾਰਾ, ਫੁੱਲ ਫਲੇਅਰ ਦੇ ਵਿੱਚ ਗਰਾਰਾ ਆਊਗਾ, ਸਾਰਾ ਹੈਵੀ ਕੰਮ ਹੈ। ਸੋ ਗਰਾਰਾ ਬੜਾ ਸ਼ਾਨਦਾਰ ਬਣਾ ਹੋਇਆ। ਗਰਾਰਾ ਤੇ ਗਰਾਰੇ ਤੇ ਸਾਰਾ ਹੈਂਡ ਵਰਕ ਹੈ। ਫਰੰਟ ਬੈਕ ਤੇ ਸੇਮ ਫਲੇਅਰ ਤੇ ਕੰਮ ਆਊਗਾ ਗਰਾਰੇ ਤੇ। ਔਰ ਸ਼ਰਟ ਚੈੱਕ ਕਰੋ, ਆ ਆ ਰਹੀ ਹੈ ਦੀ ਸ਼ਰਟ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਵੀਹ ਹਜ਼ਾਰ ਪੰਜ ਸੌ ਰੁਪਏ। ਸੋ ਸ਼ਰਟ ਆ ਰਹੀ ਹੈ ਬਹੁਤ ਸੋਹਣੀ, ਸ਼ਰਟ ਤੇ ਸਾਰਾ ਹੈਂਡ ਵਰਕ, ਪ੍ਰੋਪਰ ਸਲੀਵਸ ਤੇ ਕੰਮ। ਸੋ ਗਰਾਰਾ ਪੂਰਾ ਹੈਵੀ। ਸੋ ਦੁਪੱਟਾ ਆਏਗਾ ਫੋਰ ਸਾਈਡ। ਤੁਹਾਨੂੰ ਸ਼ੇਡ ਮਿਲਣਗੇ ਦੋ, ਦੋਨੋਂ ਸ਼ੇਡ ਸੋਹਣੇ ਆ। ਆ ਲਓ, ਦੋ ਸ਼ੇਡ ਮਿਲਣਗੇ ਤੁਹਾਨੂੰ, ਇੱਕ ਮਿਲੂਗਾ ਤੁਹਾਨੂੰ ਰੈੱਡ ਕਲਰ। ਦੋਨੋਂ ਕਲਰਾਂ ਦੇ ਤੁਸੀਂ ਕੋਈ ਵੀ ਬਾਈ ਕਰ ਲਓ, ਵੀਹ ਹਜ਼ਾਰ ਪੰਜ ਸੌ ਰੁਪਏ ਦਾ ਰੇਟ ਆਊਗਾ। ਸੋ ਗਰਾਰਾ ਸੂਟ ਬੜਾ ਸ਼ਾਨਦਾਰ ਹੈ, ਸੁਪਰ ਹਿੱਟ ਗਰਾਰਾ ਸੂਟ ਹੈ। ਲਓ ਜੀ, ਜਿਨ੍ਹਾਂ ਨੇ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ, ਚਾਹੇ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਚਾਹੇ ਤੁਸੀਂ ਵਿਜ਼ਿਟ ਕਰਕੇ ਕਰ ਸਕਦੇ ਹੋ। ਬਾਕੀ ਇੱਕ ਮੇਰੀ ਬੇਨਤੀ ਹੈ ਕਿ ਕਮੈਂਟ ਸੈਕਸ਼ਨਾਂ ਦੇ ਵਿੱਚ ਨਾ ਜਾਇਆ ਕਰੋ, ਖਾਸ ਕਰਕੇ ਇੰਸਟਾਗ੍ਰਾਮ ਦੀ ਫੈਮਿਲੀ ਨੂੰ ਕਹਿ ਰਿਹਾ, ਫੇਸਬੁੱਕ ਤੇ ਇੰਸਟਾਗ੍ਰਾਮ ਦੀ ਫੈਮਿਲੀ ਨੂੰ। ਜੇ ਤੁਸੀਂ ਕਮੈਂਟ ਸੈਕਸ਼ਨਾਂ 'ਚ ਜਾਂਦੇ ਹੋ, ਤੁਸੀਂ ਉੱਥੇ ਨੰਬਰ ਚੱਕ ਲੈਂਦੇ ਹੋ। ਆਈਡੀਆ ਦੇਖ ਲਿਆ ਕਰੋ ਸਕਰੀਨ ਤੇ। ਸਾਡੇ ਦੋ ਨੰਬਰ ਮੈਂਸ਼ਨ ਅਸੀਂ ਇਸ ਕਰਕੇ ਕਰਦੇ ਹਾਂ ਵੀ ਕਿਸੇ ਵੀ ਕਸਟਮਰ ਨਾਲ ਕਦੇ ਫਰਾਡ ਨਾ ਹੋਵੇ, ਧਿਆਨ ਰੱਖਿਆ ਕਰੋ ਇਸ ਚੀਜ਼ ਦਾ। ਸੋ ਕਮੈਂਟਾਂ ਦੇ ਵਿੱਚ ਫੇਕ ਪੇਜ ਵਾਲੇ ਕਮੈਂਟ ਕਰੀ ਜਾਂਦੇ ਵਿੱਚ, ਇੱਥੇ ਆਰਡਰ ਕਰੋ ਜੀ, ਇਸ ਤੇ ਆਰਡਰ ਕਰੋ, ਨੰਬਰ ਭੇਜੀ ਜਾਂਦੇ ਆਪਣੇ, ਧਿਆਨ ਰੱਖਿਆ ਕਰੋ ਇਸ ਚੀਜ਼ ਦਾ। ਪਿੰਕ ਸ਼ੇਡ ਦਾ ਲਹਿੰਗਾ ਸੂਟ ਰੀਸਟਾਕ ਹੋ ਗਿਆ ਜੀ। ਸਿੰਗਲ ਪੀਸ ਪਹਿਲਾਂ ਆਇਆ ਸੀਗਾ, ਸਿੰਗਲ ਅੱਜ ਆਇਆ ਜੀ ਪੀਸ ਇਹ। ਸੋ ਲਹਿੰਗਾ ਬੜਾ ਪਿਆਰਾ, ਰੇਟ ਦੇ ਅਕੋਰਡਿੰਗ ਵੀ, ਲਹਿੰਗੇ ਤੇ ਕੰਮ ਵੀ ਬੜਾ ਸੋਹਣਾ, ਫਲੇਅਰ ਵੀ ਪੂਰਾ ਹੈਵੀ ਫੁੱਲ ਫਲੇਅਰ ਹੈ। ਸੋ ਲਹਿੰਗਾ ਆ ਰਿਹਾ ਜੀ ਪੂਰਾ ਹੈਵੀ, ਫਰੰਟ ਬੈਕ ਦਾ ਕੰਮ ਆਊਗਾ। ਔਰ ਆਹ ਆ ਰਹੀ ਹੈ ਇਹਦੀ ਸ਼ਰਟ, ਸ਼ਰਟ ਤੇ ਸਾਰਾ ਸਾਰਾ ਹੈਂਡਵਰਕ, ਫਰੰਟ ਬੈਕ ਦੀ ਸ਼ਰਟ ਬਣੀ ਹੋਈ ਆ। ਆ ਫਰੰਟ ਤੇ ਕੰਮ ਆਏਗਾ ਸ਼ਰਟ ਦੇ, ਪ੍ਰੋਪਰ ਬਾਜੂ ਤੇ ਕੰਮ ਆਏਗਾ। ਔਰ ਆ ਇਹਦੀ ਬੈਕ ਆਏਗੀ, ਆ ਦੇਖੋ, ਆ ਇਹਦੀ ਬੈਕ ਆਏਗੀ, ਸਾਰਾ ਹੈਂਡਵਰਕ ਹੈ। ਜਿਹੜਾ ਇਸ ਦਾ ਰੇਟ ਰਹੇਗਾ ਜੀ, ਉਹ ਰਹੇਗਾ ਸਿਰਫ ਤੇ ਸਿਰਫ ਸਤਾਰਾਂ ਹਜ਼ਾਰ ਦੋ ਸੌ ਰੁਪਏ। ਸਤਾਰਾਂ ਹਜ਼ਾਰ ਦੋ ਸੌ ਦੀ ਰੇਂਜ ਦੇ ਵਿੱਚ ਲਹਿੰਗਾ ਸੂਟ ਬੜਾ ਸੋਹਣਾ, special for wedding special outfit ਹੈ। ਆ ਲਓ, ਆ ਦੁਪੱਟਾ ਪੂਰਾ ਹੈਵੀ ਫੋਰ ਸਾਈਡ ਆ ਰਿਹਾ। ਸੋ ਹੁਣ ਤੁਸੀਂ ਆਰਡਰ ਫਟਾਫਟ ਕਰ ਲਓ। ਪਿਓਰ ਕਰੇਪ ਦੇ ਵਿੱਚ ਗਰਾਰਾ ਸੂਟ ਲੈ ਕੇ ਆਇਆ ਜੀ, ਰੈੱਡ, ਮਹਿਰੂਨ ਤੇ ਪੀਚ ਕਲਰ, ਤਿੰਨ ਕਲਰ ਬਣੇ ਆ। ਪਿਓਰ ਕਰੇਪ ਦੇ ਵਿੱਚ ਗਰਾਰਾ ਸੂਟ, ਬੜਾ ਪਿਆਰਾ ਗਰਾਰਾ ਸੂਟ ਹੈ ਇਹ। ਸੋ ਮੈਂ ਤੁਹਾਨੂੰ ਚੈੱਕ ਕਰਾਉਣਾ ਡਿਜ਼ਾਈਨ, ਡਿਜ਼ਾਈਨ ਬੜਾ ਲਾਜਵਾਬ ਹੈ। ਆ ਲਓ, ਫੁੱਲ ਵੈਡਿੰਗ ਕਨਸੈਪਟ ਹੈ ਇਹ, ਪੀਸ ਬਣ ਕੇ ਆਇਆ ਜੀ ਇਹ। ਆ ਦੇਖੋ, ਸੋ ਗਰਾਰਾ ਸੂਟ ਚੈੱਕ ਕਰ ਲਓ, ਬੜਾ ਪਿਆਰਾ ਗਰਾਰਾ ਸੂਟ ਹੈ। ਸੋ ਆ ਆ ਰਿਹਾ ਜੀ ਇਹਦਾ ਗਰਾਰਾ, ਫੁੱਲ ਫਲੇਅਰ ਦੇ ਵਿੱਚ ਰੈਡੀ ਟੂ ਵੇਅਰ ਹੈ। ਆ ਚੈੱਕ ਕਰੋ ਇਹਦੀ ਸ਼ਰਟ, ਸ਼ਰਟ ਦਾ ਡਿਜ਼ਾਈਨ ਬੜਾ ਲਾਜਵਾਬ ਹੈ, ਰੇਟ ਵੀ ਠੀਕ ਹੈ। ਆ ਆ ਰਹੀ ਹੈ ਇਹਦੀ ਸ਼ਰਟ, ਸਾਰਾ ਸਾਰਾ ਹੈਂਡਵਰਕ। ਸੋ ਪੀਸ ਬੜਾ ਪਿਆਰਾ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਸ਼ਰਟ ਪੂਰੀ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਗਰਾਰਾ ਫੁੱਲ ਫਲੇਅਰ ਦੇ ਵਿੱਚ ਪੂਰਾ ਹੈਵੀ। ਰੇਟ ਸੁਣ ਲਓ ਕੀ ਆ ਰਿਹਾ, ਰੇਟ ਆ ਰਿਹਾ ਸਤਾਰਾਂ ਹਜ਼ਾਰ ਦੋ ਸੌ ਸਿਰਫ। ਔਰ ਆ ਆ ਰਿਹਾ ਦੁਪੱਟਾ, ਜਿਨ੍ਹਾਂ ਨੂੰ ਆਨੰਦ ਕਾਰਜ ਲਈ ਗਰਾਰਾ ਸੂਟ ਚਾਹੀਦਾ ਨਾ, ਤਾਂ ਬਸ ਫਿਰ ਆ ਲੈ ਲਓ। ਕਲਰ ਤੁਹਾਨੂੰ ਮਿਲਣਗੇ ਤਿੰਨ, ਇੱਕ ਮਿਲੂਗਾ ਪੀਚ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਇੱਕ ਮਿਲੂਗਾ ਰੈੱਡ ਕਲਰ, ਆ ਲਓ, ਰੈੱਡ ਤੇ ਮਹਿਰੂਨ ਦੋਨੋਂ ਆਪਸ਼ਨ ਹੈਗੀਆਂ ਬ੍ਰਾਈਡਲ ਦੇ ਲਈ। ਸੋ ਤੁਸੀਂ ਕੋਈ ਵੀ ਲੈ ਲਓ, ਸਤਾਰਾਂ ਹਜ਼ਾਰ ਦੋ ਸੌ ਦੀ ਰੇਂਜ ਗਰਾਰਾ ਸੂਟ ਆ, ਬੜਾ ਸੋਹਣਾ, ਸਾਰਾ ਹੈਂਡਵਰਕ, ਦਬਕੇ ਦਾ ਕੰਮ, ਪੀਸ ਬੜਾ ਪਿਆਰਾ। ਰੈੱਡ ਕਲਰ ਦੇ ਵਿੱਚ ਗਰਾਰਾ ਸੂਟ ਲੈ ਕੇ ਆਇਆ ਜੀ, ਸਪੈਸ਼ਲ ਫੋਰ ਬ੍ਰਾਈਡਲ, ਜਿਨ੍ਹਾਂ ਨੂੰ ਸੂਟ ਨਾਲੋਂ ਡਿਫਰੈਂਟ ਚਾਹੀਦਾ ਕੁਝ, ਮਤਲਬ ਕਿ ਆਨੰਦ ਕਾਰਜ ਤੇ ਪਾਣਾ ਜੇ ਗਰਾਰਾ ਸੂਟ ਪਾਣਾ ਤਾਂ ਸਭ ਤੋਂ ਸੋਹਣਾ ਗਰਾਰਾ ਸੂਟ ਹੈ, ਫੁੱਲ ਫਲੇਅਰ ਦੇ ਵਿੱਚ, ਫੁੱਲ ਹੈਵੀ ਫਲੇਅਰ ਹੈ, ਤਾਂ ਫਲੇਅਰ ਬਹੁਤ ਹੈ, ਲਹਿੰਗੇ ਤੋਂ ਵੀ ਵੱਧ ਫਲੇਅਰ ਬਣਿਆ ਹੋਇਆ ਹੈ ਬਈ, ਜਿੱਥੇ ਤੱਕ ਖੋਲੀ ਉੱਥੇ ਤੱਕ ਹੀ ਜਾਂਦਾ ਇਹ। ਸੋ ਗਰਾਰਾ ਬੜਾ ਸ਼ਾਨਦਾਰ, ਪਿਓਰ ਕਰੇਪ ਦੇ ਵਿੱਚ ਗਰਾਰਾ ਆ ਰਿਹਾ, ਸਾਰਾ ਹੈਂਡਵਰਕ, ਫਰੰਟ ਔਰ ਬੈਕ ਤੇ ਇਦਾਂ ਐਮਬ੍ਰੋਇਡਰੀ ਆ ਰਹੀ ਹੈ। ਸੋ ਆ ਆ ਰਹੀ ਹੈ ਇਹਦੀ ਸ਼ਰਟ, ਸ਼ਰਟ ਬਣੀ ਹੋਈ ਹੈ ਪੂਰੀ ਹੈਵੀ ਫਰੰਟ ਦੇ ਵਿੱਚ। ਆਹ ਸ਼ਰਟ ਆ ਰਹੀ ਹੈ, ਸ਼ਾਰਟ ਸ਼ਰਟ ਬਣੇਗੀ, ਪ੍ਰੋਪਰ ਸਲੀਵਸ ਤੇ ਕੰਮ, ਜ਼ਿਆਦਾ ਸ਼ਾਰਟ ਵੀ ਨਹੀਂ, ਜ਼ਿਆਦਾ ਲੌਂਗ ਵੀ ਨਹੀਂ। ਔਰ ਆਹ ਦੁਪੱਟਾ ਆ ਰਿਹਾ, ਦੁਪੱਟਾ ਆ ਰਿਹਾ ਫੋਰ ਸਾਈਡ ਚਨੂਨ ਦਾ ਦੁਪੱਟਾ, ਪਿਓਰ ਕਰੇਪ ਦੇ ਵਿੱਚ ਗਰਾਰਾ ਸੂਟ ਆਊਗਾ, ਬੜਾ ਸੋਹਣਾ। ਸੋ ਜਿਹੜਾ ਇਹਦਾ ਰੇਟ ਰਹੂਗਾ ਜੀ, ਰੇਟ ਸੁਣ ਲਓ ਕੀ ਆ ਰਿਹਾ। ਸਪੈਸ਼ਲ ਫਾਰ ਬ੍ਰਾਈਡਲ ਤੇਈ ਹਜ਼ਾਰ ਨੌ ਸੌ ਰੁਪਏ ਦਾ ਰੇਟ ਆਊਗਾ। ਸੋ ਜੀ, ਮਾਡਲ ਨਾਲ ਦਾ ਸੇਮ ਓਰੀਜਨਲ ਪੀਸ ਆਪਣੇ ਕੋਲ ਆ ਗਿਆ ਜੀ। ਸੋ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਤੁਹਾਡਾ ਪਿਆਰ ਮਿਲਿਆ, ਨਾਲ ਦੀ ਨਾਲ ਸੋਲਡ ਆਊਟ। ਦੋ ਪੀਸ ਆਏ ਸੀ ਉਦੋਂ ਹੀ, ਹੁਣ ਦੋ ਪੀਸ ਫੇਰ ਆਏ ਆ ਜੀ। ਸੋ ਪਹਿਲਾਂ ਤੁਸੀਂ ਚੈੱਕ ਕਰੋ ਡਿਜ਼ਾਈਨ। ਤੇ ਇਹ ਉਹ ਪੀਸ ਹੈ ਮਤਲਬ ਕਿ ਜਿਨ੍ਹਾਂ ਨੂੰ ਸਰਦਾਰੀ ਸੂਟ ਚਾਹੀਦਾ, ਰਾਣੀ ਮਜੰਟਾ ਕਲਰ। ਪਹਿਲੀ ਗੱਲ ਮੈਂ ਕਹਿ ਕਿ ਜਿਹੜਾ ਆਹ ਵਾਲਾ ਰਾਣੀ ਮਜੰਟਾ ਕਲਰ ਹੈ, ਤੁਹਾਨੂੰ ਇਹੀ ਫੈਬਰਿਕ ਦੇ ਵਿੱਚ ਹੀ ਮਿਲੂਗਾ, ਪਿਓਰ ਸਿਲਕ ਦੇ ਵਿੱਚ, ਯਾਨੀ ਕਿ ਪਿਓਰ ਸਿਲਕ ਦਾ ਫੈਬਰਿਕ ਆ ਰਿਹਾ। ਸੋ ਸਾਰਾ ਸਾਰਾ ਹੈਂਡਵਰਕ, ਫਰੰਟ ਔਰ ਬੈਕ ਤੇ ਸਾਰਾ ਕੰਮ ਆਊਗਾ। ਪੀਸ ਇੰਨਾ ਪਿਆਰਾ ਬਣਾਇਆ, ਪਹਿਲਾਂ ਫਰੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਪ੍ਰੋਪਰ ਸਲੀਵਸ ਤੇ ਕੰਮ, ਜਿਨ੍ਹਾਂ ਨੂੰ ਪਿਓਰ ਫੈਬਰਿਕ ਵੀ ਸਭ ਤੋਂ ਸੋਹਣਾ ਚਾਹੀਦਾ ਤੇ ਡਿਜ਼ਾਈਨ ਵੀ ਸਭ ਤੋਂ ਸੋਹਣਾ ਚਾਹੀਦਾ, ਕਿਉਂਕਿ ਐਦਾਂ ਦੇ ਆਰਟੀਕਲ ਜਿਵੇਂ ਹੁਣ ਤੁਸੀਂ ਦੇਖਿਆ ਮਾਡਲ ਦੇ ਪਾਇਆ ਹੋਇਆ, ਇਹ ਬੁਟੀਕ ਵਾਲਿਆਂ ਨੇ ਰੈਡੀ ਕਰਿਆ। ਮੈਕਸਿਮਮ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਰੈਡੀ ਨਹੀਂ ਹੁੰਦਾ ਮੈਕਸਿਮਮ। ਪਰ ਆਪਾਂ ਸ਼ਾਪਕੀਪਰ ਕਰਕੇ ਮਤਲਬ ਕਿ ਹੁਣ ਸਾਡੇ ਕੋਲ ਐਵੇਂ ਕੁਆਂਟੀਟੀ ਬਣ ਰਹੀ ਹੈ। ਸੋ ਇਹਦਾ ਪ੍ਰਾਈਸ ਜੋ ਨਿਕਲਿਆ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ, ਡਿਜ਼ਾਈਨ ਵੀ ਬਹੁਤ ਸੋਹਣਾ। ਫਰੰਟ ਔਰ ਬੈਕ ਪ੍ਰੋਪਰ ਬਾਜੂ ਤੇ ਕੰਮ। ਬੈਕ ਚੈੱਕ ਕਰੋ, ਬੈਕ ਨੈਕ ਤੇ ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਸਾਰਾ ਕਟਵਰਕ ਦਾ ਕੰਮ ਆ ਰਿਹਾ। ਉਸ ਤੋਂ ਬੈਕ ਪੂਰੀ ਹੈਵੀ ਆ ਗਈ ਜਿੱਦਾਂ ਮਾਡਲ ਨੇ ਪਾਇਆ ਹੋਇਆ। ਸੋ ਪ੍ਰੋਪਰ ਬਾਟਮ ਤੇ ਕੰਮ ਆਏਗਾ। ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਅਲਟੀਮੇਟ ਵਰਕ ਕਰਿਆ ਸਲਵਾਰ ਦੇ ਪੌਂਚੇ ਤੇ। ਆ ਦੇਖੋ, ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ ਕਿੰਨਾ ਪਿਆਰਾ ਪੀਸ ਹੈ। ਸੋ ਉਸ ਤੋਂ ਬਾਅਦ ਇਹਦਾ ਦੁਪੱਟਾ ਤੁਹਾਨੂੰ ਦਿਖਾਣਾ, ਦੁਪੱਟਾ ਵੀ ਓਨਾ ਹੀ ਸੋਹਣਾ ਬਣਿਆ ਹੋਇਆ ਜੀ। ਸੋ ਦੁਪੱਟੇ ਦਾ ਡਿਜ਼ਾਈਨ ਚੈੱਕ ਕਰਾਉਣਾ ਤੁਹਾਨੂੰ, ਬੜਾ ਸ਼ਾਨਦਾਰ। ਆ ਲਓ, ਆ ਆ ਗਿਆ ਜੀ ਫੋਰ ਸਾਈਡ ਦੁਪੱਟਾ, ਆ ਆ ਗਿਆ ਮੱਥਾ ਪੱਟੀ ਵਾਲਾ ਡਿਜ਼ਾਈਨ। ਇਹ ਆਏਗਾ ਜੀ ਮੱਥਾ ਪੱਟੀ ਵਾਲਾ ਸਿਰ ਵਾਲਾ ਡਿਜ਼ਾਈਨ। ਜਿਵੇਂ ਆਪਾਂ ਸਿਰ ਤੇ ਚੁੰਨੀ ਲੈਂਦੇ ਆ, ਸਿਰ ਤੇ ਚੁੰਨੀ ਲਿਆ, ਡਿਜ਼ਾਈਨ ਆਏਗਾ ਸਿਰ ਤੇ। ਸੋ ਕਿੰਨਾ ਸ਼ਾਨਦਾਰ ਲੱਗੇਗਾ ਪੀਸ। ਸੋ ਜਿਵੇਂ ਉਹਨੇ ਮਾਡਲ ਨੇ ਪਾਇਆ ਸੀਗਾ, ਤੁਸੀਂ ਦੇਖਿਆ। ਸੋ ਜਿਹੜਾ ਇਸ ਦਾ ਰੇਟ ਆਏਗਾ ਜੀ, ਉਹ ਆਏਗਾ ਜੀ ਇੱਕੀ ਹਜ਼ਾਰ ਦੋ ਸੌ ਰੁਪਏ। ਰਸਟ ਕਲਰ ਦੇ ਵਿੱਚ ਮੈਂ ਗਰਾਰਾ ਸੂਟ ਰੈਡੀ ਕਰਵਾਇਆ ਤੁਹਾਡੇ ਵਾਸਤੇ, ਪੂਰਾ ਹੈਵੀ ਕਨਸੈਪਟ ਹੈ ਜੀ। ਦੁਪੱਟਾ ਵੀ ਪੂਰਾ ਹੈਵੀ, ਗਰਾਰਾ ਵੀ ਪੂਰਾ ਹੈਵੀ, ਸ਼ਰਟ ਵੀ ਪੂਰੀ ਹੈਵੀ। ਸੋ ਤੁਹਾਨੂੰ ਮੈਂ ਪੀਸ ਦਿਖਾਣਾ, ਬੜਾ ਪਿਆਰਾ ਪੀਸ ਬਣਾ ਹੋਇਆ। ਸੋ ਤੁਸੀਂ ਚੀਜ਼ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਸੋ ਗਰਾਰਾ ਚੈੱਕ ਕਰੋ ਫੁੱਲ ਫਲੇਅਰ ਦੇ ਵਿੱਚ, ਫੁੱਲ ਹੈਵੀ ਗਰਾਰਾ, ਅਲਟੀਮੇਟ ਗਰਾਰਾ ਬਣਾ ਹੋਇਆ ਜੀ, ਬੜਾ ਸ਼ਾਨਦਾਰ ਗਰਾਰਾ ਆ ਰਿਹਾ ਜੀ ਪੂਰਾ ਹੈਵੀ। ਔਰ ਆ ਆ ਰਿਹਾ ਨਾਲ ਇਹਦੇ ਸ਼ਰਟ ਦਾ ਫੈਬਰਿਕ। ਸ਼ਰਟ ਆ ਰਹੀ ਹੈ ਪਿਓਰ ਕਰੇਪ ਦੇ ਵਿੱਚ, ਗਰਾਰਾ ਵੀ ਪਿਓਰ ਕਰੇਪ ਦੇ ਵਿੱਚ। ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਸ਼ਰਟ ਤੇ ਸਾਰਾ ਸਾਰਾ ਹੈਂਡ ਵਰਕ ਦਾ ਕੰਮ ਹੈ। ਸੋ ਸ਼ਰਟ ਦੇਖੋ, ਔਰ ਆ ਆ ਰਹੀ ਹੈ ਸ਼ਰਟ ਦੇ ਫਰੰਟ ਬੈਕ ਤੇ ਕੰਮ ਆਊਗਾ। ਆ ਇਹਦੀ ਸ਼ਰਟ ਆਏਗੀ, ਆ ਫਰੰਟ ਆਏਗਾ ਸ਼ਰਟ ਦਾ। ਆ ਸ਼ਰਟ ਆ ਗਈ, ਆ ਫਰੰਟ ਆ ਗਿਆ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆਏਗਾ। ਆ ਲਓ, ਆ ਬੈਕ ਸਾਈਡ ਆਏਗੀ ਜੀ ਇਹਦੀ। ਆ ਆਏਗੀ ਇਸ ਦੀ ਬੈਕ। ਫਰੰਟ ਬੈਕ ਤੇ ਕੰਮ ਆ ਰਿਹਾ ਸ਼ਰਟ ਦੇ, ਸ਼ਰਾਰੇ ਦੇ ਵੀ ਫਰੰਟ ਬੈਕ ਤੇ ਪੂਰਾ ਹੈਵੀ ਕੰਮ ਹੈ। ਸੋ ਪ੍ਰੋਪਰ ਚੋਣਾਂ ਵਾਲਾ ਗਰਾਰਾ ਪੂਰਾ ਹੈਵੀ ਬਣਿਆ ਹੋਇਆ। ਸੋ ਪ੍ਰੋਪਰ ਸਲੀਵਸ ਤੇ ਕੰਮ ਆਏਗਾ। ਉਸ ਤੋਂ ਬਾਅਦ ਦੁਪੱਟਾ ਵੀ ਬੜਾ ਲਾਜਵਾਬ ਹੈ ਜੀ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਪੱਚੀ ਹਜ਼ਾਰ ਚਾਰ ਸੌ ਰੁਪਏ। ਸੋ ਦੁਪੱਟਾ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਹੈ। ਐਕਸੀਲੈਂਟ ਪੀਸ ਹੈ, ਐਕਸੀਲੈਂਟ, ਮਤਲਬ ਕਿ ਪੂਰਾ ਹੈਵੀ ਪੀਸ ਹੈ। ਕਾਰੀਗਰ ਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਕੰਮ ਨਹੀਂ ਕਰਿਆ। ਸਭ ਤੋਂ ਸੋਹਣਾ ਪੀਸ ਹੈ। ਸੋ ਪੱਚੀ ਹਜ਼ਾਰ ਚਾਰ ਸੌ ਰੇਟ ਹੈ, ਆਰਡਰ ਤੁਸੀਂ ਜਲਦੀ ਕਰ ਲਓ ਆਪਣਾ। ਲੋ ਜੀ, ਪਾਕਿਸਤਾਨੀ ਸ਼ਰਾਰਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਆਹ ਵਾਲਾ ਡਿਜ਼ਾਈਨ ਅਸੀਂ ਰੀਸਟਾਕ ਕਰਿਆ। ਪਹਿਲਾਂ ਇੱਕ ਦੋ ਰੰਗ ਹੀ ਆਏ ਸੀ, ਪਰ ਅੱਜ ਇਹਦੇ ਵਿੱਚ ਚਾਰ ਰੰਗ ਮੈਂ ਰਿਪੀਟ ਕਰਿਆ। ਸੋ ਚਾਰੇ ਰੰਗ ਸੋਹਣੇ ਆ ਇਹਦੇ। ਸੋ ਇਹ ਆਏਗਾ ਜੀ ਪਾਕਿਸਤਾਨੀ ਫੁੱਲ ਵੈਡਿੰਗ ਸਪੈਸ਼ਲ ਸ਼ਰਾਰਾ ਸੂਟ। ਬੜਾ ਪਿਆਰਾ ਸ਼ਰਾਰਾ ਸੂਟ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਣਾ ਪ੍ਰੋਪਰ। ਆ ਲਓ, ਆ ਚੈੱਕ ਕਰੋ ਜੀ। ਪਹਿਲਾਂ ਤਾਂ ਮੈਂ ਰਸਟ ਕਲਰ ਦਿਖਾ ਰਿਹਾ ਤੁਹਾਨੂੰ। ਸ਼ਰਾਰਾ ਚੈੱਕ ਕਰੋ, ਫੁੱਲ ਫਲੇਅਰ ਦੇ ਵਿੱਚ ਸ਼ਰਾਰਾ ਆ ਰਿਹਾ, ਸਾਰਾ ਸਾਰਾ ਹੈਂਡ ਵਰਕ, ਫਰੰਟ ਬੈਕ ਤੇ ਕੰਮ ਆਊਗਾ। ਸੋ pure shimmer ready to wear sharara ਜੀ। ਸੋ ਆ ਆ ਰਹੀ ਹੈ ਇਹਦੀ ਸ਼ਰਟ। ਸ਼ਰਟ ਇਹਦੀ ਅਨਸਟਿਚ ਆਣੀ ਹੈ। ਸ਼ਰਟ ਤੋਂ ਤੁਹਾਡੇ ਨਾਪ ਦੇ ਅਕੋਰਡਿੰਗ ਰੈਡੀ ਹੋ ਜਾਣੀ ਹੈ। ਸੋ ਤੁਸੀਂ ਪੀਸ ਚੈੱਕ ਕਰੋ, ਫੁੱਲ ਵੈਡਿੰਗ ਸਪੈਸ਼ਲ ਆਰਟੀਕਲ। ਲੋ ਜੀ, ਫਰੰਟ ਪੂਰਾ ਹੈਵੀ, ਬਾਜੂ ਤੇ ਪ੍ਰੋਪਰ ਹੈਵੀ ਕੰਮ ਔਰ ਆ ਆ ਰਿਹਾ ਦੁਪੱਟਾ। ਜਿਨ੍ਹਾਂ ਨੂੰ ਡਿਫਰੈਂਟ ਆਈਟਮ ਚਾਹੀਦੀ ਹੈ, ਸੋ ਇਹ ਸ਼ਰਾਰਾ ਸੂਟ ਸਭ ਤੋਂ ਜ਼ਿਆਦਾ ਵਾਇਰਲ ਚੱਲ ਰਿਹਾ ਮੇਰਾ, ਸੁਪਰ ਕਲਾਸਿਕ ਆਰਟੀਕਲ ਹੈ। ਸੋ ਆਹ ਦੇਖੋ ਦੁਪੱਟਾ, ਪੱਲੇ ਦੇਖੋ ਕਿੰਨੇ ਸ਼ਾਨਦਾਰ ਆ, ਫੋਰ ਸਾਈਡ ਦੁਪੱਟਾ ਆ ਰਿਹਾ। ਸੋ ਤੁਹਾਨੂੰ ਸ਼ੇਡ ਮਿਲਣਗੇ ਬੜੇ ਪਿਆਰੇ। ਇੱਕ ਮਿਲੂਗਾ ਤੁਹਾਨੂੰ ਪਿੰਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਜੀ ਪਿੰਕ ਕਲਰ, ਆ ਵੀ ਕਲਰ ਬੜਾ ਸੋਹਣਾ। ਸੋ ਇੱਕ ਸ਼ੇਡ ਤੁਹਾਨੂੰ ਮਿਲੂਗਾ ਪਿੰਕ, ਪਿੰਕ ਦੀ ਸ਼ਰਟ ਆਏਗੀ ਆ ਵਾਲੀ। ਸੋ ਜਿਹੜਾ ਪਿੰਕ ਦਾ ਦੁਪੱਟਾ ਆਊਗਾ, ਉਹ ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਇਹਦਾ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਆ ਲਓ, ਆ ਪਿੰਕ ਦਾ ਦੁਪੱਟਾ ਆ ਗਿਆ। ਇੱਕ ਕਲਰ ਮਿਲੂਗਾ ਤੁਹਾਨੂੰ ਪੀਕੌਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਆ ਲਓ, ਇੱਕ ਕਲਰ ਮਿਲੂਗਾ ਪੀਕੌਕ ਕਲਰ, ਆ ਆ ਗਿਆ ਪੀਕੌਕ ਕਲਰ। ਆ ਲਓ, ਆ ਇਹਦੀ ਸ਼ਰਟ ਆਏਗੀ ਤੇ ਆ ਇਹਦਾ ਦੁਪੱਟਾ ਆਏਗਾ। ਆ ਆਏਗਾ ਗਾਜਰੀ ਸ਼ੇਡ, ਆ ਆਏਗਾ ਜੀ ਗਾਜਰੀ ਕਲਰ। ਆ ਦੇਖੋ ਕਲਰ ਦੇਖੋ ਕਿੰਨਾ ਪਿਆਰਾ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਜਿਹੜਾ ਇਸ ਸ਼ਰਾਰੇ ਸੂਟ ਦਾ ਪ੍ਰਾਈਸ ਆ ਜੀ, ਉਹ ਰਹੇਗਾ ਚੌਵੀ ਹਜ਼ਾਰ ਅੱਠ ਸੌ ਰੁਪਏ।